ਫਿਰੋਜ਼ਪੁਰ ਵਿੱਚ ਜੇਲ੍ਹ ਪ੍ਰਸ਼ਾਸਨ ਦੀ ਵੱਡੀ ਲਾਪਰਵਾਹੀ ਸਾਹਮਣੇ ਆਈ ਹੈ ਜਿੱਥੇ ਸਿਵਲ ਹਸਪਤਾਲ ਵਿੱਚ ਇਲਾਜ ਦੇ ਦੌਰਾਨ ਕੈਦੀ ਫਰਾਰ ਹੋ ਗਿਆ ਇਹ ਘਟਨਾ ਸਵੇਰ ਦੀ ਦੱਸੀ ਜਾ ਰਹੀ ਹੈ ਮਿਲੀ ਜਾਣਕਾਰੀ ਮੁਤਾਬਕ ਕੈਦੀ ਜੇਲ੍ਹ ਵਿੱਚੋਂ ਇਲਾਜ ਕਰਵਾਉਣ ਲਈ ਹਸਪਤਾਲ ਵਿੱਚ ਭੇਤੀ ਕਰਵਾਇਆ ਗਿਆ ਸੀ ਕੁਝ ਦਿਨ ਪਹਿਲਾਂ ਜੇਲ੍ਹ ਦੇ ਅੰਦਰ ਕੈਦੀਆਂ ਦੀ ਲੜਾਈ ਝਗੜਾ ਹੋ ਗਿਆ ਸੀ ਜਿਸ ਵਿੱਚ ਇੱਕ ਇਸ ਕੈਦੀ ਦੀ ਉਂਗਲ ਟੁੱਟਣ ਲਾਲ ਜਿਹੜੇ ਲਾਲ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਡਾਕਟਰਾਂ ਦਾ ਕਹਿਣਾ ਹੈ ਕਿ ਉਸ ਦੀ ਉਂਗਲ ਟੁੱਟੀ ਦਾ ਆਪਰੇਸ਼ਨ ਹੋਣਾ ਸੀ ਪਰ ਮੌਕੇ ਤੇ ਜਾ ਕੇ ਦੇਖਿਆ ਤਾਂ ਕੈਦੀ ਬੈੱਡ ਤੇ ਨਹੀਂ ਸੀ ਦੂਜੇ ਪਾਸੇ ਜੇਲ੍ਹ ਪੁਲਿਸ ਸਿਕਿਉਰਿਟੀ ਦੀ ਵੀ ਇਸ ਵਿੱਚ ਲਾਪਰਵਾਹੀ ਸਾਹਮਣੇ ਆ ਰਹੀ ਹੈ ਸਰ ਜਿਹੜਾ ਇੱਕ ਪੇਸ਼ੈਂਟ ਆਇਆ ਸੀਗਾ ਉੱਪਰ ਹੈ ਕੀ ਸੀਗਾ ਕੈਦੀ ਹਾਂਜੀ ਮੇਰੇ ਨਾਲ ਡਾਕਟਰ ਆ ਗਿਆ ਬਲਸ ਵਿਲ ਹਸਪੀਟਲ ਫਲੋਸਪੁਰ ਤੋਂ ਮੈਂ ਐਮਰਜੈਂਸੀ ਮੈਡੀਕਲ ਅਫੀਸਰ ਸਾਡੇ ਕੋਲੇ ਰਿਸ਼ੂ ਨਾਮ ਦਾ ਇੱਕ ਸੈਂਟਰਲ ਜੇਲ੍ਹ ਤੋਂ ਕੈਦੀ ਆਇਆ ਸੀਗਾ ਤੇ ਸਾਡੇ ਕੋਲ ਉੱਪਰ ਦਾਖਲ ਸੀ ਪ੍ਰिजनਰ ਵਾਰਡ ਦੇ ਵਿੱਚ ਤੇ ਅੱਜ ਜਦੋਂ ਸਵੇਰੇ ਅਸੀਂ ਦਵਾਈ ਦੇਣ ਗਏ ਤਾਂ ਸਾਨੂੰ ਬੈੱਡ ਨਹੀਂ ਮਿਲਿਆ ਤੇ ਮੁਲਾਜ਼ਮਾਂ ਵੱਲੋਂ ਭਾਰਤ ਜਾਰੀ ਹੋ ਗਈ ਠੀਕ ਕੰਮ ਚੱਲ ਰਹੇ ਸਨ ਕੰਮ ਚੱਲ ਰਹੇ ਇੱਕ ਅੱਜ ਹਵਾਲਾਤੀ ਜਿਹੜਾ ਉਹ ਭੱਜਿਆ ਹੈਗਾ ਸੀਗਾ ਸਿਵਲ ਹਸਪੀਟਲ ਤੋਂ ਕੀ ਨਾਮ ਹੈਗਾ ਔਰ ਉਹ ਫੜਿਆ ਗਿਆ ਰਿਸ਼ੂ ਵਾਸੀ ਬਗਦਾਦੀ ਗੜ ਫਿਰੋਜ਼ਪੁਰ ਦਾ ਇੱਕ ਕੈਦੀ ਸੀ ਜੋ ਕਿ ਬੰਦ ਸੀਗਾ ਔਰ ਫਿਰੋਜ਼ਪੁਰ ਜੇਲ੍ਹ ਦੇ ਵਿੱਚ ਜਿਹੜਾ ਕਿ ਬਿਮਾਰ ਸੀ ਉਹ 23 ਤਰੀਕ ਨੂੰ ਸਿਵਲ ਹਸਪੀਟਲ ਫਿਰੋਜ਼ਪੁਰ ਵਿਖੇ ਦਾਖਲ ਹੋਇਆ ਸੀ ਜੋ ਗਾਰਡ ਲੱਗੀ ਹੋਈ ਸੀ ਅੱਜ ਸਵੇਰੇ ਵਾਸ਼ਰੂਮ ਜਾਣ ਦਾ ਬਹਾਨਾ ਬਣਾ ਕੇ ਉਹ ਉੱਥੋਂ ਭੱਜਣ ਵਿੱਚ ਕਾਮਯਾਬ ਹੋ ਗਿਆ ਸੀ ਜੋ ਪੁਲਿਸ ਨੇ ਮਸ਼ਤੇਦੀ ਵਰਤਦੇ ਹੋਏ ਇਮੀਡੀਏਟਲੀ ਉਹਨੂੰ ਫੜ ਲਿਆ ਤੇ ਆਈਪੀਸੀ ਦੀਆਂ ਵੱਖ-ਵੱਖ ਧਰਾਵਾਂ ਤੇ ਪੁਲਸ ਹਰਾਸਤ ਵਿੱਚੋਂ ਭੱਜਣ ਕਰਕੇ ਉਸਤੇ ਕੇਸ ਰਜਿਸਟਰ ਕੀਤਾ ਗਿਆ ਤੇ ਉਹਦੀ ਗ੍ਰਿਫਤਾਰੀ ਪਈ ਸਰ ਕਿਹੜੇ ਬੰਦ ਉਹ ਨਜੇਗਾ ਸੀ ਉਹ ਚੋਰੀ ਦੇ ਕੇਸ ਦੇ ਵਿੱਚ ਅੰਦਰ ਸੀ ਸਰ ਕਿੰਨੀ ਦੇਰ ਤੋਂ ਜਿਹੜਾ ਹਸਪਤਾਲ ਦੇ ਵਿੱਚ ਐਡਮਿਟ ਹੈਗਾ ਸੀ ਇਹ ਜਿਹੜਾ ਸੀਗਾ 23 ਤਰੀਕ ਨੂੰ ਦਾਖਲ ਹੋਇਆ ਸੀ 23 4 ਨੂੰ ਤੇ ਇਹ ਅਜੇ ਤੱਕ ਦਾਖਲ ਸੀ ਇਹਦੀ ਅਜੇ ਸਰਜਰੀ ਹੋਣੀ ਹੈ ਜਿਹਦੇ ਕਰਕੇ ਇਹ ਉੱਥੇ ਅਜੇ ਦਾਖਲ ਤੇ ਇਸ ਫਰਾਰ ਕਿਵੇਂ ਹੋਇਆ ਉਹ ਇਹਨੇ ਬਾਥਰੂਮ ਦਾ ਦੱਸ ਕੇ ਮੈਂ ਬਾਥਰੂਮ ਜਾਣਾ ਤਾਂ ਉਸ ਬਹਾਨੇ ਦੇ ਮੁਤਾਬਕ ਉੱਥੋਂ ਫਰਾਰ ਹੋਣ ਦੇ ਵਿੱਚ ਕਾਮਯਾਬ ਹੋ ਗਿਆ ਅਸਰ ਉੱਥੇ ਪਤਾ ਨਹੀਂ ਲੱਗਾ ਗਾਰਡੂ ਜਿਹੜੀਆਂ ਨਾਲ ਹੁੰਦੀ ਹੈ ਉਸ ਚੈਲ ਦੇ ਉੱਪਰ ਗਾਰਡ ਨੂੰ ਪਤਾ ਲੱਗਿਆ ਇਸੇ ਕਰਕੇ ਤਾਂ ਇਮੀਡੀਏਟਲੀ ਇਹਨੂੰ ਗ੍ਰਿਫਤਾਰ ਕੀਤਾ ਗਿਆ ਉਸ ਫਿਰ ਟਰੈਕ ਕੀਤਾ ਜੀ ਇਹਨਾਂ ਮਗਰ ਇਮੀਡੀਏਟਲੀ ਟਰੈਕ ਕੀਤਾ ਉਸ ਤੋਂ ਬਾਅਦ ਇਹਨੂੰ ਪਤਾ ਨਹੀਂ ਸੀ ਕਿ ਪੁਲਿਸ ਬਾਥਰੂਮ ਦੇ ਬਾਹਰ ਜਿਸ ਰਸਤੇ ਤੋਂ ਇਹ ਗਿਆ ਵੀ ਉਸ ਪੁਲਿਸ ਬਾਹਰ ਵੀ ਲੱਗੀ ਹੋਈ ਹੈ ਜਿਵੇਂ ਨਿਕਲਿਆ ਤੇ ਇਹਨੂੰ ਫੜ ਲਿਆ